हरियाणा पंजाब ਦੇ ਸ਼ੰਭੂ ਅਤੇ ਖਨੋਰੀ ਸਰਹੱਦਾਂ ਤੇ ਪਿਛਲੇ 11 ਮਹੀਨਿਆਂ ਤੋਂ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਸਿੰਤ ਕਿਸਾਨ ਮੋਰਚਾ ਦਾ ਸਮਰਥਨ ਮਿਲਿਆ ਹੈ ਇਸ ਅੰਦੋਲਨ ਸੰਬੰਧੀ ਅੱਜ ਪਟਿਆਲਾ ਦੇ ਪਾਤੜਾ ਵਿਖੇ 4 ਘੰਟੇ ਮੀਟਿੰਗ ਕੀਤੀ ਗਈ। ਇਸ ਵਿੱਚ ਸ਼ੰਭੂ ਅਤੇ ਖਨੋਰੀ ਮੋਰਚੇ ਦੇ ਖੜੇ ਕਿਸਾਨ ਆਗੂ ਅਤੇ ਐਸਕੇਐਮ ਆਗੂ ਸ਼ਾਮਿਲ ਸਨ। ਮੀਟਿੰਗ ਵਿੱਚ ਸਯੁਕਤ ਕਿਸਾਨ ਮੋਰਚੇ ਦੇ ਆਗੂ ਜੋਗਿੰਦਰ ਸਿੰਘ ਉਗਰਾਹਾਂ, ਰਵਿੰਦਰ ਸਿੰਘ ਪਟਿਆਲਾ, ਬਲਵੀਰ ਸਿੰਘ ਰਾਜੇਵਾਲ, ਮਨਜੀਤ ਸਿੰਘ ਧਨੇਰ, ਡਾਕਟਰ ਦਰਸ਼ਨਪਾਲ ਅਤੇ ਗੈਰ-ਰਾਜਨੀਤਿਕ ਮੋਰਚੇ ਵੱਲੋਂ 유ਧਵੀਰ ਸਿੰਘ, ਅਭਿਮਨਿਉ ਕੋਹੜ, ਸਰਵਣ ਸਿੰਘ ਪੰਦੇਰ, 인ਦਰਜੀਤ ਸਿੰਘ, ਲਖਵਿੰਦਰ ਸਿੰਘ, 올क्स ਸੁਖਜਿੰਦਰ ਸਿੰਘ ਹਰਦੋ ਚੰਡੇ ਸਮੇਤ ਵਾਕ-ਵਾਕ ਆਗੂਆਂ ਨੇ ਪਾਤੜਾ ਪਹੁੰਚ ਕੇ ਇਸ ਅਹਿਮ ਮੀਟਿੰਗ ਵਿੱਚ ਅਗਲੇ ਸੰਘਰਸ਼ ਦੀ ਰੂਪਰੇਖਾ ਸੰਬੰਧੀ ਵਿਚਾਰਾਂ ਕੀਤੀਆਂ ਮੀਟਿੰਗ ਖਤਮ ਹੋਣ ਤੋਂ ਬਾਅਦ ਕਿਸਾਨ ਆਗੂ ਸਰਵਰ ਸਿੰਘ ਪੰਦੇ ਨੇ ਕਿਹਾ ਕਿ ਮੀਟਿੰਗ ਵਿੱਚ ਫੈਸਲਾ ਲਿਆ ਗਿਆ ਹੈ ਕਿ 18 ਜਨਵਰੀ ਨੂੰ ਇੱਕ ਹੋਰ ਮੀਟਿੰਗ ਕੀਤੀ ਜਾਵੇਗੀ ਜਿਸ ਵਿੱਚ ਅੱਗੇ ਦੀ ਰਣਨੀਤੀ ਤੈਅ ਕੀਤੀ ਜਾਵੇਗੀ ਇਸ ਤੋਂ ਇਲਾਵਾ ਮੀਟਿੰਗ ਵਿੱਚ ਇਸ ਬਾਰੇ ਚਰਚਾ ਕੀਤੀ ਗਈ ਕਿ ਇਸ ਅੰਦੋਲਨ ਨੂੰ ਕਿਵੇਂ ਅੱਗੇ ਵਧਾਇਆ ਜਾਣਾ ਚਾਹੀਦਾ ਹੈ ਅਤੇ ਸਰਕਾਰ ਤੇ ਕਿਵੇਂ ਦਬਾਅ ਪਾਇਆ ਜਾਣਾ ਚਾਹੀਦਾ ਹੈ ਕਿਸਾਨ ਆਗੂ ਨੇ ਕਿਹਾ ਕਿ ਅੱਜ ਤਿੰਨ ਮੰਚਾਂ ਦੇ ਆਗੂ ਇੱਕ ਮੰਚ ਤੇ ਹਨ ਇਹ ਬਹੁਤ ਹੀ ਸਕਾਰਾਤਮਕ ਗੱਲ ਹੈ ਇਸ ਦੇ ਨਾਲ ਹੀ ਕਿਸਾਨ ਆਗੂ ਅਭਿਮਨਿਉ ਕੋਹਾਰ ਨੇ ਕਿਹਾ ਕਿ ਕੋਈ ਵੀ ਸਾਥੀ ਇੱਕ ਦੂਜੇ ਵਿਰੁੱਧ ਆਲੋਚਨਾਤਮਕ ਟਿੱਪਣੀਆਂ ਨਹੀਂ ਕਰੇਗਾ ਜੋਗਿੰਦਰ ਸਿੰਘ ਉਗਰਾਹ ਨੇ ਕਿਹਾ ਕਿ ਮੀਟਿੰਗ ਚੰਗੇ ਮਾਹੌਲ ਵਿੱਚ ਹੋਈ ਪਰੰਟ ਇਹ ਵੀ ਸੋਚਦਾ ਹੈ ਕਿ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋਣਾ ਪਵੇਗਾ ਲੋਕਾਂ ਦੇ ਸਮਰਥਨ ਤੋਂ ਬਿਨਾਂ ਇਹ ਲੜਾਈ ਨਹੀਂ ਲੜੀ ਜਾ ਸਕਦੀ ਅੱਜ ਫਿਰ ਇਹ ਫੈਸਲਾ ਲਿਆ ਗਿਆ ਹੈ ਕਿ ਕੋਈ ਵੀ ਇੱਕ ਦੂਜੇ ਵਿਰੁੱਧ ਕੋਈ ਬਿਆਨਬਾਜ਼ੀ ਨਹੀਂ ਕਰੇਗਾ ਸਾਡਾ ਦੁਸ਼ਮਣ ਸਾਂਝਾ ਹੈ ਅਤੇ ਸਾਡਾ ਸੰਘਰਸ਼ ਵੀ ਸਾਂਝਾ ਹੈ ਇਹ ਮੀਟਿੰਗ 18 ਤਰੀਕ ਨੂੰ ਵੀ ਇਸੇ ਥਾਂ ਤੇ ਹੋਵੇਗੀ ਸੁਰਜੀਤ ਸਿੰਘ ਫੂਲੇ ਨੇ ਕਿਹਾ ਕਿ ਇਸ ਮੀਟਿੰਗ ਦਾ ਸਭ ਤੋਂ ਵੱਡਾ ਨਤੀਜਾ ਇਹ ਹੈ ਕਿ ਇਹ ਮੀਟਿੰਗ ਇਕਤਾਲੀ ਰੱਖੀ ਗਈ ਸੀ ਇਕਤਾਲ ਮਿਲ ਸਮੂਹ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ ਇਸ ਨੂੰ 18 ਜਨਵਰੀ ਨੂੰ ਹੋਣ ਵਾਲੀ ਮੀਟਿੰਗ ਵਿੱਚ ਮਨਜ਼ੂਰੀ ਦਿੱਤੀ ਜਾਵੇਗੀ ਇਸ ਤੋਂ ਬਾਅਦ 26 ਜਨਵਰੀ ਨੂੰ ਹੋਣ ਵਾਲੇ ਟਰੈਕਟਰ ਮਾਰਚ ਲਈ ਰਣਨੀਤੀ ਬਣਾਈ ਜਾਵੇਗੀ ਅੱਜ ਜਿਹੜੀ 9 ਤਰੀਕ ਦੀ ਸੰਯੁਕਤ ਕਿਸਾਨ ਮੋਰਚੇ ਦੀ ਮੋਗੇ ਦੇ ਵਿੱਚ ਮੀਟਿੰਗ ਹੋਈ ਸੀ ਤੇ ਸਾਡਾ ਸਾਨੂੰ ਪਤਾ ਹੈ 13 ਫਰਵਰੀ ਤੋਂ ਜਿਹੜੇ ਮੋਰਚੇ ਚੱਲ ਰਹੇ ਆ ਸ਼ੰਭੂ ਖਨੌਰੀ ਰਤਨਪੁਰਾ ਉਹਦੇ ਵਿੱਚ ਕੀ ਸਥਿਤੀ ਆ ਖੁੱਲ ਕੇ ਵਿਚਾਰ ਹੋਈ ਇੱਕ ਅਪੀਲ ਕੀਤੀ ਸੀ ਅਸੀਂ ਜਦੋਂ ਸਾਡੇ ਸਾਥੀ ਮੋਗੇ ਤੋਂ ਇੱਕ ਮਤਾ ਲੈ ਕੇ ਆਏ ਸੀ ਇਕ ਤਾਲਾ ਉਹ ਆਪਣੇ 10 ਤਰੀਕ ਨੂੰ ਕਨੌਰੀ ਪਹੁੰਚੇ ਸ਼ੰਭੂ ਪਹੁੰਚੇ ਉਥੇ ਵਿਚਾਰ ਕੀਤਾ ਗਿਆ ਤੇ ਸਾਨੂੰ ਇੱਕੇ ਸਾਥੀ ਡੇਟ ਦੇ ਕੇ ਗਈ ਸੀ 15 ਤਰੀਕ ਅਸੀਂ ਦੋਨੇ ਫੋਰਮਾਂ ਵੱਲੋਂ ਉਸ ਤਰੀਕ ਨੂੰ ਵਿਚਾਰਿਆ ਮੀਟਿੰਗ ਕੀਤੀ ਦੋਨੇ ਫੋਰਮਾਂ ਦੀ ਮੀਟਿੰਗ ਕਰਕੇ ਸੀ ਇੱਕ ਬੇਨਤੀ ਕੀਤੀ ਕਿ ਜਿਹੇ ਜੀ ਸਥਿਤੀ ਡਲੇਵਾਲ ਸਾਹਿਬ ਦੀ ਹੈ ਅੱਜ ਉਹਨਾਂ ਨੂੰ 49 ਦਿਨ ਹੋ ਗਏ ਆ ਉਹਨਾਂ ਦੀ ਜਿਹੜੀ ਉਪੜੀਆਂ ਉਹ ਹੱਡੀਆਂ ਬਾਹਰ ਦਿਸਣ ਲੱਗ ਗਈਆਂ ਜਿਹੜਾ ਮਾਸ ਹੈ ਹੱਡੀਆਂ ਨਾਲ ਉਹ ਵਖਰੇਵਾ ਦਿਸਣ ਲੱਗ ਗਿਆ। ਉਹ ਸਥਿਤੀ ਨੂੰ ਵੇਖ ਕੇ ਤੋ ਅਸੀਂ ਆਖਿਆ 15 ਜਿਹੜੀ ਡੇਟ ਹੈ ਬਹੁਤ ਦੂਰ ਹੈ। ਤਾਂ ਉਹ ਛੇਤੀ ਕੀਤੀ ਜਾਵੇ। ਉਹਦੇ ਵਿੱਚੋਂ ਮੈਂ ਇਹਨਾਂ ਸਾਥੀਆਂ ਦਾ ਇਹਨਾਂ ਦੇ ਫੋਰਮ ਦਾ ਕਿ ਜਲਦੀ ਜਿਹੜੀ 15 ਵਾਲੀ ਮੀਟਿੰਗ ਪਟਿਆਲੇ ਸੀ ਨਾਲ ਅਸੀਂ ਇੱਕੇ ਬੇਨਤੀ ਕੀਤੀ ਗਈ ਸੀ ਕਿ ਅਸੀਂ ਮੋਰਚ ਵਿੱਚ ਹੋਣ ਕਰਕੇ ਬਹੁਤਾ ਦੂਰ ਨਹੀਂ ਜਾ ਸਕਦੇ। ਤੋਂ ਮੀਟਿੰਗ ਵੀ ਅੱਜ ਜਿਹੜੀ ਪਾਤੜਾ ਦੇ ਵਿੱਚ ਕੀਤੀ ਗਈ ਮੈਂ ਖਾਸ ਕਰਕੇ ਇਸ ਦਾ ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਕਿ ਜੋ ਮਰਨ ਵਰਤੇ ਬੈਠੇ ਨੇ ਉਹਨਾਂ ਦਾ ਅੱਜ ਨੰਝਾ ਦੇਣਾ ਹੈ ਤਾਂ ਵਧੀਆ ਮਾਹੌਲ ਦੇ ਵਿੱਚ ਜਿਹੜੀ ਸਾਡੇ ਅੰਦਰ ਮੀਟਿੰਗ ਹੋਈ ਹੈ ਇਸ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਹੜੀ ਸਾਡੇ ਪੇਲ ਨੂੰ ਇਹਨਾਂ ਨੇ ਮੰਨ ਕੇ ਮੀਟਿੰਗ ਅੱਜ 13 ਨੂੰ ਕੀਤੀ ਹੈ ਬਾਕੀ ਜਿਹੜੇ ਪੰਦੇਰ ਸਾਹਿਬ ਰੱਖ ਲੈਣਗੇ ਉਸ ਤੋਂ ਬਾਅਦ ਗਲ ਅਗਰਾਹ ਸਾਹਿਬ ਰੱਖ ਜੋ ਅੱਜ ਅੱਜ सांझा दिल्ली आंदोलन जो चल रहा उसको आगे बढ़ाने के लिए सभी संगठनों की आज मीटिंग हुई है आप जानते हैं जिस तरह से हमने पहले एक चिट्ठी लिखी फिर पटियाला में एक हमारी मीटिंग हुई वहां से बात अच्छी मीटिंग हुई सौहार्दपूर्ण माहौल में हुई बात आगे बात चली उसके बाद नौ की मोगा रैली में जो प्रस्ताव आया हमारे भाई खनौरी पर शंभू पर पहुंचे उनका न्योता आया उसके बाद जो काका जी ने बोली दिया हमने जल्दी करने की रिक्वेस्ट की उसको मानते हुए आज यहाँ पातडा में हमारी ज्वाइंट मीटिंग हो रही बात आगे बढ़ी है और ये मोर्चा किस तरह से जीत तक जाए इसकी सभी मांगे मानी जा सके उसको लेकर और पहले हम लोग का जो दस का मोदी सरकार का अर्थी दहन था वो साझा हो चुका है आज तेरह को लोहड़ी में जो हमने नया मंडीकरण का नीति का जो खलड़ा आया उसकी ड्राफ्ट की कॉपियां भी सांझी जला रहे हैं और आगे ये साझा आंदोलन करने के लिए हमने 18 को फिर दोबारा सभी साथियों की मीटिंग बुला रही बुलाई है अब 18 को अगली मीटिंग करेंगे और उसमें दिल्ली आंदोलन दो को जीत तक कैसे लेके जाना है कैसे मांगे प्राप्ति करनी है इसके बारे में आगे की बात आगे बढ़ेगी आज अच्छे माहौल में बातचीत हुई है और जो पूरे देश की जनता लोग जो चाहते हैं कि सभी मिलकर आंदोलन करें उसके लिए सभी मन बना के आगे बढ़ने के बारे में सोच रहे हैं डेलेवाल जी का आज उनचास दिन में अमर जा चुका है और आगे किस तरह से सरकार के ऊपर दबाव बनाया जाए किस तरह से किसान मजदूर की बात केंद्र सरकार माने ये हमारे सेहत चौकते में है कि किस तरह से सब मिलकर जो अभी जो कुछ केंद्र कर रहा है निजीकरण की नीतियां पे लाद रहा है बड़े सवाल है देशी के कृषि क्षेत्र के लिए किसान मजदूर के ऊपर कर्ज बढ़ रहा है जो हमारी इनपुट्स हैं वो लगातार बढ़ रही हैं इन सब ਜੋ ਹਮਾਰੇ ਸਾਹਮਣੇ ਵਿਰਾਟ ਸਵਾਲ ਹੈ ਉਹਨੂੰ ਕਿਸ ਤਰ੍ਹਾਂ ਸੇ ਨਿਪਟੇ ਇਸਕੇ ਉਪਰ ਹਮਨੇ ਆਤਮ ਮੰਥਨ ਅੰਦਰ ਮੀਟਿੰਗ ਮੇ ਕੀਤਾ ਹੈ ਉਗਰਾਹ ਸਭ ਆਪਣੀ ਬਾਤ ਕਰਨਗੇ ਪ੍ਰੈਸ ਵਾਲੇ ਸਾਥੀਓ ਤੁਹਾਡਾ ਧੰਨਵਾਦ ਤੁਸੀਂ ਕਿੰਨਾ ਚਿਰ ਸਾਡਾ ਬਾਹਰ ਬੈਠਿਆ ਦਾ ਇੰਤਜ਼ਾਰ ਕੀਤਾ ਸਾਥੀ ਨੇ ਕਾਫੀ ਗੱਲ ਰੱਖਦੀ ਹੈ ਅਸੀਂ ਜਦੋਂ ਇਹ ਮੋਰਚਾ ਲੱਗਿਆ ਖਨੌਰੀ ਤੇ ਸੰਭੂ ਦਾ ਉਸ ਤੋਂ ਬਾਅਦ ਅਸੀਂ 25 ਫਰਵਰੀ ਵਾਲੇ ਦਿਨ ਆਲ ਇੰਡੀਆ ਸੰਯੁਕਤ ਮੋਰਚੇ ਨੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਵੱਡੀ ਜਿੱਥੇ ਇਹਨਾਂ ਮੋਰਚਿਆਂ ਬਾਰੇ ਵਿਚਾਰ ਚਰਚਾ ਤੋਂ ਬਾਅਦ ਗੱਲ ਇਹ ਨਿਕਲੀ ਕਿ ਸਾਨੂੰ ਇਹਨਾਂ ਮੋਰਚਿਆਂ ਨਾਲ ਏਕਤਾ ਦਾ ਪ੍ਰੋਸੈਸ ਚਲਾਉਣਾ ਚਾਹੀਦਾ ਜਿਹੜੀ 2024 ਫਰਵਰੀ ਦੀ ਇਹ ਮੀਟਿੰਗ ਦੀ ਗੱਲ ਹੈ ਉਦੋਂ ਅਸੀਂ ਪ੍ਰੋਸੈਸ ਚਲਾਇਆ ਗੱਲਬਾਤ ਚੱਲੀ ਚਿੱਠੀ ਪੱਤਰ ਹੋਏ ਇੱਧਰ ਉੱਧਰ ਉਹ ਕਿਸੇ ਤਰੀਕੇ ਕਰਕੇ ਉਹ ਗੱਲਬਾਤ ਸਿਰੇ ਨਹੀਂ ਲੱਗ ਸਕੀ ਉਸ ਤੋਂ ਬਾਅਦ ਫਿਰ ਚਿੱਠੀ ਇਧਰੋਂ ਆਈ ਗੱਲਬਾਤ ਚੱਲੀ ਸਾਡੀ ਪੋਜੀਟਿਵ ਆਈ ਗੱਲ ਬੈਠੇ ਅਸੀਂ ਮੀਟਿੰਗ ਹੋਈ 21 ਤਰੀਕ ਦੀ ਉਸ ਤੋਂ ਬਾਅਦ ਫਿਰ ਅੱਜ ਮੀਟਿੰਗ ਹੋ ਰਹੀ ਹੈ ਜਿਹੜੀ ਜਿਹੜਾ ਮੀਟਿੰਗਾਂ ਦਾ ਪ੍ਰੋਸੈਸ ਹੈ ਇਹ ਮੀਟਿੰਗਾਂ ਦੇ ਵਿੱਚੋਂ ਅਸੀਂ ਤਕਰੀਬਨ ਇੱਕ ਦੂਜੇ ਨਾਲ ਪੋਜੀਟਿਵ ਸੋਚ ਰਹੇ ਹਾਂ ਜਿਵੇਂ ਭੰਦੇਰ ਸਾਹਿਬ ਨੇ ਦੱਸਿਆ ਕਿ 10 ਤਰੀਕ ਵਾਲੇ ਦਿਨ ਮੋਗੇ ਵਾਲੀ ਰੈਲੀ ਤੋਂ ਬਾਅਦ ਕਿਉਂਕਿ ਮੋਗੇ ਵਾਲੀ ਰੈਲੀ ਦੇ ਵਿੱਚ ਅਸੀਂ ਇੱਕ ਏਕਤਾ ਪ੍ਰਸਤਾਵ ਪੜ੍ਹ ਕੇ ਸੁਣਾਇਆ ਸੀ ਤੁਸੀਂ ਸਾਰੇ ਸਾਥੀਆਂ ਨੇ ਉਹ ਪੜ੍ਹਿਆ ਉਹਦੇ ਵਿੱਚ ਮੁੱਖ ਤੌਰ ਤੇ ਅਸੀਂ ਲਿਆਦਾ ਸੀ ਵੀ ਇੱਕ ਨਵਾਂ ਡਰਾਫਟ ਆ ਗਿਆ ਜਿਹੜੇ ਉਹ ਕਾਨੂੰਨਾਂ ਦੇ ਖਿਲਾਫ ਆ ਲੜੇ ਸੀ ਉਹ ਉਹ ਫੇਰ ਦੁਬਾਰੇ ਵਾਪਸ ਕੇਂਦਰ ਦੀ ਸਰਕਾਰ ਕੇ ਸੂਬਾ ਸਰਕਾਰਾਂ ਵਿੱਚ ਦੀ ਲੈ ਕੇ ਆ ਰਹੀ ਆ ਤੇ ਉਹਦੇ ਵਿਚਾਰ ਚਰਚਾ ਦੇ ਹੋਰ ਮੰਗਾਂ ਨੂੰ ਲੈ ਕੇ ਅਸੀਂ ਉਹ ਜਿਹੜੀ ਮੋਗੇ ਰੈਲੀ ਕੀਤੀ ਸੀ ਉੱਥੇ ਵੀ ਇਹ ਏਕਤਾ ਪ੍ਰਸਤਾਵ ਅਸੀਂ ਇਹਨਾਂ ਕੋਲੇ ਭੇਜਿਆ 10 8 ਨੁਕਤਿਆਂ ਦਾ ਉਹ ਤੇ ਨਹੀਂ ਵਿਚਾਰ ਚਾਚਾ ਕਰਨ ਵਾਸਤੇ ਆਇਆ ਚਲੋ ਇਤੋਂ ਬਾਅਦ ਫਿਰ ਇਹ ਮੀਟਿੰਗ ਅਸੀਂ ਨੇ 15 ਤਰੀਕ ਦੀ ਰੱਖ ਲਈ ਜਿਹੜੀ ਦੱਸ ਕੇ ਕਹਿੰਨੇ ਕਾਕਾ ਸੋਂ ਵੀ ਇਹਨਾਂ ਨੇ ਕਿਸੇ ਕਾਰਨਾਂ ਕਰਕੇ ਉਹ 13 ਦੀ ਮੰਗ ਕੀਤੀ ਅਸੀਂ ਉਹ ਮੰਗ ਪੂਰੀ ਹੋ ਗਈ ਜਿੰਨੇ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੇ ਇੱਥੇ ਬੈਠ ਕੇ ਮੀਟਿੰਗ ਹੋਇਆ ਦੋਨੇ ਫਰੰਟਾਂ ਦੀ ਤੇ ਤਿੰਨੇ ਫਾਰਮ ਆਲੀ ਬਹੁਤ ਪੋਜ਼ਿਟਿਵ ਹੋਈ ਹੈ ਆਸਾਂ ਨੇ ਜਨਤਾ ਨੂੰ ਲੋਕਾਂ ਨੂੰ ਆਸਾਂ ਨੇ ਵੀ ਇੱਕ ਹੋ ਕੇ ਲੜਨਗੇ ਅਸੀਂ ਆ ਦੋ ਪ੍ਰੋਗਰਾਮ ਕਿਉਂਕਿ 10 ਤਰੀਕ ਦਾ 13 ਤਰੀਕ ਦਾ ਸਾਥੀਆਂ ਦਾ ਦਿੱਤਾ ਹੋਇਆ ਪ੍ਰੋਗਰਾਮ ਸੀ। ਅਸੀਂ ਇਹਦੇ ਨਾਲ ਇੱਕਜੁੱਟਤਾ ਜਟਾਉਂਦੇ ਹੋਏ ਇਹ ਤੇ ਸਹਿਮਤੀ ਦੇ ਦਿੱਤੀ ਕਿ ਦੋਨੇ ਇਹ ਤਕਰੀਬਨ ਅੱਜ ਵੀ ਸਾਂਝੇ ਹੋ ਰਹੇ ਨੇ 10 ਨੂੰ ਵੀ ਇਹ ਸਾਂਝੇ ਹੋਏ ਨੇ। ਇਹ ਅਗਲੀ ਜਿਹੜੀ ਮੀਟਿੰਗ ਹੈ ਇਹੇ ਜਿਹੇ ਮਾਹੌਲ ਦੇ ਵਿੱਚ ਹੋਈ ਹੈ ਅਸੀਂ ਉਹ ਸੋਚਦੇ ਆ ਵੀ ਬਹੁਤ ਪੋਜ਼ਿਟਿਵ ਸਿੱਟੇ ਕੱਢੂਗੀ। ਕਿਉਂਕਿ ਵੱਡਾ ਅਟੈਕ ਹੈ। ਅਸੀਂ ਇਹ ਸਮਝਦੇ ਆ ਸਾਡੇ ਸੰਯੁਕਤ ਮੋਰਚੇ ਵੱਲੋਂ ਦੀ ਸਮਝ ਬਣੀ ਹੈ ਵੀ ਇਕੱਲੇ-ਇਕੱਲੇ ਲੜ ਕੇ ਆਪਾਂ ਜਿੱਤ ਨਹੀਂ ਸਕਦੇ। ਆਪਾਂ ਇਕੱਲੇ ਇਕੱਲੇ ਇਕੱਠੇ ਵੀ ਹੋ ਜਾਈਏ ਜਦੋਂ ਅਸੀਂ ਸਿਰ ਜੋੜਾਂਗੇ ਸਾਨੂੰ ਜਨਤਾ ਦਾ ਸਮਰਥਨ ਮਿਲੂਗਾ ਜਨਤਾ ਦੇ ਸਮਰਥਨ ਬਿਨ ਤੋਂ ਬਗੈਰ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ ਜਿਵੇਂ ਦਿੱਲੀ ਦੇ ਮੋਰਚੇ ਦੇ ਵਿੱਚ ਵੀ ਅਸੀਂ ਇਹ ਸਮਝਿਆ ਵੀ ਸਾਡਾ ਜਿਹੜਾ ਦਿੱਲੀ ਦਾ ਮੋਰਚਾ ਫਤਿਹ ਹੋਇਆ ਤਿੰਨ ਕਾਨੂੰਨ ਵਾਪਸ ਕਰਾਏ ਨੇ ਉਹਦੇ ਵਿੱਚ ਸਾਨੂੰ ਜਨਤਾ ਨੇ ਜੇ ਸਮਰਥਨ ਦਿੱਤਾ ਉਹਦੇ ਕਰਕੇ ਸਾਡਾ ਇਹ ਮੋਰਚਾ ਫਤਿਹ ਹੋਇਆ ਇਹਦੇ ਤੋਂ ਅਸੀਂ ਸਬਕ ਲੈਂਦੇ ਹੋਏ ਅਸੀਂ ਇਕਜੁੱਟ ਕਿਵੇਂ ਹੋ ਸਕਦੇ ਹਾਂ ਇਕਜੁੱਟ ਸੱਟ ਸਟੇਟ ਤੇ ਕਿਵੇਂ ਮਾਰ ਸਕਦੇ ਹਾਂ ਇਹ ਸਾਡਾ ਫੈਸਲਾ ਹੋਇਆ ਵੀ ਅਸੀਂ ਇਕੱਠੇ ਹੋ ਕੇ 18 ਤਰੀਕ ਨੂੰ ਮੀਟਿੰਗ ਦਾ ਅਗਲੇ ਪ੍ਰੋਗਰਾਮ ਦਾ ਐਲਾਨ ਕਰਾਂਗੇ। ਮੀਟਿੰਗ ਦਿੱਤੀ। ਦੂਜਾ ਅਸੀਂ ਇਹ ਕੀਤਾ ਇਹਦੇ ਫੈਸਲਾ ਵੀ ਅੱਜ ਤੋਂ ਬਾਅਦ ਸਾਡਾ ਕੋਈ ਵੀ ਆਗੂ ਕਿਸੇ ਵੀ ਪੋਰਚੇ ਦਾ ਹੋਵੇ, ਕਿਸੇ ਵੀ ਫਰੰਟ ਦਾ ਹੋਵੇ, ਇੱਕ ਦੂਜੇ ਦੇ ਖਿਲਾਫ ਵਿਰੋਧੀ ਪਿਆਨਬਾਜੀ ਨਹੀਂ ਕਰੂਗਾ। ਤੇ মিডিਆ ਵਾਲੇ ਸਾਥੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਸਾਨੂੰ ਐਜਿਟੇਟਡ ਸਵਾਲ ਨਾ ਕਰਿਓ ਜਾਂ 1 ਟੂ 1 ਕਰਦੇ। ਕਿ ਸਾਨੂੰ ਇੱਕ ਦੂਜੇ ਨਾਲ ਕੋਈ ਕੋਈ ਗਲਤ ਮੂਹ ਦੇ ਵਿੱਚੋਂ ਗੱਲ ਨਿਕਲ ਜੇ ਸਾਡੇ ਵਾਸਤੇ ਹੋ ਕੰਟਰੋਵਰਸੀ ਦਾ ਸਵਾਲ ਬਣੇ ਤੁਸੀਂ ਤੁਹਾਨੂੰ ਬੇਨਤੀ ਕਰਦੇ ਆਂ ਸੀ ਵੀ ਤੁਸੀਂ ਵੀ ਸਵਾਲ ਰੱਖਿਓ ਤੇ ਬਹੁਤ ਪੋਜੀਟਿਵ ਤਰੀਕੇ ਨਾਲ ਸਾਡੇ ਸਾਥੀ ਨੇ ਅਸੀਂ ਇੱਕ ਦੂਜੇ ਨੂੰ ਜਾਣਦੇ ਆਂ ਇਕੱਠੇ ਲੜਿਆ ਸਾਡੇ ਅਸੀਂ ਤੂੰ ਤੂੰ ਮੈਂ ਮੈਂ ਵੀ ਬਹੁਤ ਹੁੰਨੇ ਆਂ ਆਪਸ ਵਿੱਚ ਸਾਡੀ ਵਿਚਾਰ ਚਰਚਾ ਦੇ ਵਿੱਚ ਤੇ ਵਖਰੇਵੇਂ ਵੀ ਹੁੰਦੇ ਨੇ ਫਿਰ ਅਸੀਂ ਇਹ ਸਮਝਦੇ ਆਂ ਵੀ ਸਾਡਾ ਦੁਸ਼ਮਣ ਸਾਂਝਾ ਹੈ ਸਾਡੇ ਮੁੱਦੇ ਸਾਂਝੇ ਨੇ ਤੇ ਸਾਂਝੀ ਲੜਾਈ ਹੀ ਲੜਨੀ ਚਾਹੀਦੀ ਹੈ ਜਿਹੜੀ ਇਹ ਪ੍ਰਭਾਵ ਅੱਜ ਦਿੱਤਾ ਸਾਡੇ ਸਾਥੀਆਂ ਨੇ ਸਾਰਿਆਂ ਨੇ ਤਾਂ ਬਹੁਤ ਪਾਤੜਾ ਇੱਥੇ ਆਹ ਮੈਂ ਚਲੋ ਕਰਾਂ 18 ਤਰੀਕ ਦੀ ਮੀਟਿੰਗ ਦਾ ਜਿਹੜਾ ਥਾਂ ਹੈ ਅਸੀਂ ਇਹੋ ਹੀ ਚੁਣਿਆ ਬਾਕੀ ਕਾਕਾਸ ਨੇ ਕੁਝ ਬੋਲਣਾ ਚਲੋ ਮੈਂ ਦੋਨਾਂ ਗੱਲ ਰੱਖ ਲਈ ਅਸੀਂ ਅੰਦਰ ਵੀ ਬੇਨਤੀ ਕੀਤੀ ਸੀ ਵੀ ਮੀਟਿੰਗ ਇਸੇ ਜਗ੍ਹਾ ਹੀ ਰੱਖੀ ਜਾਵੇ ਉਹ ਵੀ ਅੰਦਰ ਸਹਿਮਤੀ ਬਣ ਗਈ ਸਾਡੀ 18 ਤਰੀਕ ਦੀ ਇੱਥੇ ਮੀਟਿੰਗ ਹੋਊਗੀ ਤੋ ਜੋ ਆਪਾਂ ਮੰਗ ਲੜ ਰਹੇ ਆ ਜੋ ਡਲੇ ਵੱਲ ਸਭ ਲੜ ਰਿਹਾ ਸਾਰਿਆਂ ਲਈ ਸਾਰਿਆ ਦੇਸ਼ ਲਈ ਕਿ ਐਮਐਸਪੀ ਗਰੰਟੀ ਕਾਨੂੰਨ ਤੇ ਜਿਹੜੀ ਪ੍ਰਚਾਰ ਕੀਤਾ ਜਾ ਰਿਹਾ ਹੈ ਕੇਂਦਰ ਵੱਲੋਂ ਉਹ ਸਾਰੀ ਅਸੀਂ ਚਰਚਾ ਕੀਤੀ ਹੈ 18 ਨੂੰ ਤੁਹਾਡੇ ਨਾਲ ਇਹ ਖੁੱਲ ਕੇ ਸਾਰੀਆਂ ਚਰਚਾ ਆਪਾਂ ਕਰਾਂਗੇ ਇਹਨਾਂ ਜੇ ਸਾਰਿਆਂ ਦਾ ਜਿੰਨਾ ਤੁਸੀਂ ਟਾਈਮ ਕੱਢ ਕੇ ਸਾਰੇ ਪੀਸੀ ਸਾਰੇ ਪੱਤਰਕਾਰ ਸਾਡੇ 13 ਫਰਜ ਤੋਂ ਨਾਲ ਜੁੜੇ ਹੋ ਖਨੌਰੀ ਤੋਂ ਆਏ ਹੋ ਪਟਿਆਲੇ ਤੋਂ ਆਏ ਹੋ ਸਾਰਿਆਂ ਦਾ ਤਿੰਨਾ ਮੋਰਚਾ ਵੱਲੋਂ ਧੰਨਵਾਦ